ਫਿਲੌਰ ਸ਼ਹਿਰ ਵਿੱਚ ਚੋਰਾ ਤੇ ਲੁਟੇਰਿਆਂ ਦਾ ਬੋਲਬਾਲਾ ਹੈ ਅਤੇ ਪੁਲਿਸ ਇਨ੍ਹਾਂ ਤੇ ਨਕੇਲ ਪਾਉਣ ਲਈ ਅਸਫਲ ਸਾਬਤ ਹੋ ਰਹੀ ਹੈ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਜਸਵਿੰਦਰ ਕੌਰ ਪੁੱਤ ਮਹਿੰਦਰ ਸਿੰਘ ਵਾਸੀ ਪਿੰਡ ਪ੍ਰਤਾਪਪੁਰਾ ਤਹਿਸੀਲ ਫਿਲੌਰ ਜ਼ਿਲ੍ਹਾ ਜਲੰਧਰ ਨੇ ਦੱਸਿਆ ਕਿ ਅੱਜ ਮੈਂ ਵਕਤ ਤਕਰੀਬਨ 12:30 ਵਜੇ ਦੇ ਕਰੀਬ ਮੈਂ ਆਪਣੇ ਕਿਸੇ ਜ਼ਰੂਰੀ ਨਿੱਜੀ ਕੰਮ ਲਈ ਗਈ ਹੋਈ ਸੀ ਜਦ ਮੈਂ ਵਾਪਸ ਆ ਕੇ ਦੇਖਿਆ ਕਿ ਮੇਰੀ ਕੋਠੀ ਦੇ ਅੰਦਰ ਸਾਰੇ ਜਿੰਦਰੇ ਟੁੱਟੇ ਹੋਏ ਸਨ ਜਦ ਮੈਂ ਆਪਣਾ ਸਮਾਨ ਚੈੱਕ ਕੀਤਾ ਤਾਂ ਕੋਠੀ ਅੰਦਰ ਸਾਰੇ ਲੋਕਰਾਂ ਦੇ ਜਿੰਦੇ ਟੁੱਟੇ ਹੋਏ ਸਨ ਅਤੇ ਸਾਰਾ ਸਮਾਨ ਗਾਇਬ ਸੀ ਜਿਸ ਵਿੱਚ ਚੈਂਡੀਆਂ, ਟੋਪਸ, ਮੁੰਦਰੀ, ਬਾਲੀਆਂ, ਕੋਕਾ, ਲੋਕਟ, ਮਾਲਾ, ਸੁੱਚੇ ਮੋਤੀ 6500 ਰੁਪਏ ਚੋਰੀ ਹੋ ਗਏ ਹਨ ਸਾਰਾ ਨੁਕਸਾਨ ਤਕਰੀਬਨ 10 ਲੱਖ ਦਾ ਦੱਸਿਆ ਜਾ ਰਿਹਾ ਹੈ ਜਿਸ ਦੀ ਸੂਚਨਾ ਤੁਰੰਤ ਥਾਣਾ ਬਿਲਗਾ ਨੂੰ ਦੇ ਦਿੱਤੀ ਮੌਕੇ ਤੇ ਪਹੁੰਚੇ ਡਿਊਟੀ ਅਫਸਰ ਏਐਸਆਈ ਅਸ਼ਮਨੀ ਕੁਮਾਰ ਜੀ ਨੇ ਦੱਸਿਆ ਕਿ ਵਿੰਡ ਵਿੱਚ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਚੋਰ ਜ਼ਲਦੀ ਹੀ ਪੁਲਿਸ ਦੇ ਗ੍ਰਿਫਤਾਰ ਵਿੱਚ ਹੋਣਗੇ ਫਿਲੌਰ ਤੋਂ ਪ੍ਰਪਾਲ ਦੀ ਖਾਸ ਰਿਪੋਰਟ ਮੈਂ ਅੱਜ ਦੁਪਹਿਰੇ ਇਥੋਂ ਘਰ ਹੋ ਗਈਆਂ ਕਿਸੇ ਦੇ ਘਰ ਨੂੰ ਗਈ ਸੀ ਉਹਨਾਂ ਦਾ ਉਹ ਬਿਮਾਰ ਸੀ ਮੈਂ ਪਤਾ ਲੈਣ ਗਈਆਂ 60 ਤੇ 60 ਲੱਗੀ ਤੇ ਕੋਈ 12:00 ਵਜੇ ਦਾ ਟਾਈਮ 11:00 ਕਵਜੇ ਦੱਸੇਗਾ ਜਦੋਂ ਮੈਂ ਗਈ ਹਾਂ ਤੇ ਮੈਂ ਜਦੋਂ ਆ ਕੇ ਦੇਖਿਆ ਆ ਮਾ ਤੈਨੂੰ 631 ਦੇ ਕਰੀਬ ਘਰ ਆਪਨੇ ਆਈ ਬਾਹਰ ਗੇਟ ਤੇ ਜਿੰਦਾ ਲੱਗਾ ਆ ਸੀਗਾ ਮੈਂ ਅੰਦਰ ਆ ਕੇ ਵੇਖਿਆ ਜਿਹੜੀ ਗਰੇਲਿਆ ਉਹਦਾ ਵੀ ਜਿੰਦਾ ਟੁੱਟਾ ਆ ਜਿਹੜਾ ਦੂਜਾ ਲੱਕੜ ਦਾ ਦਰਵਾਜਾ ਉਹਦਾ ਵੀ ਜਿਹੜਾ ਲੋਕ ਉਹ ਵੀ ਤੋੜਿਆ ਆ ਸੀਗਾ ਮੈਂ ਅੰਦਰ ਆ ਕੇ ਦੇਖਿਆ ਮੇਰੇ ਆ ਸਾਰੀਆਂ ਅਲਮਾਰੀਆਂ ਸਾਰੀਆਂ ਖੋਲੀਆਂ ਆ ਆ ਸਾਰਾ ਸਮਾਨ ਖਲਾ ਰਿਆ ਆ ਮੇਰਾ ਗੋਲਡ ਸੀਗਾ ਮੇਰੇ ਕੋਲ ਜਿਹੜਾ ਵੀ ਸੀਗਾ ਵੇਚ ਮੇਰਾ ਇੱਥੇ ਵਿੱਚ ਦ ਟੌਪਸਾਂ ਦੀਆਂ ਜੋੜੀਆਂ ਇਹਦੇ ਵਿੱਚ ਉਹ ਮਾਰਾ ਸੀਗੀ ਸੁੱਚੇ ਮੋਤੀਆਂ ਦੀ ਪਈ ਬਾਹਰ ਲਈ ਸੀ ਉਹ ਵੀ ਇਹਨਾਂ ਦੇ ਵਿੱਚ ਮੇਰਾ 골ਡ ਸੀਗਾ ਮੇਰੇ ਟੌਪਸ ਸੀ ਮੇਰੀ ਮਾਂ ਦੀਆਂ ਪਹਾਰੀਆਂ ਸੀ ਚੈਨੀਆਂ ਸੀਗੀਆਂ ਮੁੰਦੀਆਂ ਸੀਗੀਆਂ ਸਾਰਿਆਂ ਦੇ ਵਿੱਚੋਂ ਫੋਲ ਫੋਲ ਕੇ ਇੱਥੇ ਜਦ ਮੈਂ ਦੇਖਿਆ ਮੈਨੂੰ ਤਾਂ ਨਾੜੀ ਦੋਰਾ ਪੈ ਗਿਆ ਵੀ ਆਹ ਕੀ ਬਣ ਗਿਆ ਮੇਰਾ ਸਾਰਾ ਘਰ ਫੁੱਲਿਆ ਆ ਆ ਰਸੀਤਾ ਵੀ ਆ ਹਾਲੇ ਤਾਂ 골ਡ ਦੀਆਂ ਸਾਰੇ ਦੀਆਂ ਜਿਹੜਾ ਸਾਰਾ ਘੋਸ਼ ਆ ਕੋਈ ਇੱਥੇ ਸਾਨੂੰ ਸੇਫਟੀ ਨਹੀਂ ਕੋਈ ਕੁਛ ਨਹੀਂਗਾ ਪੁਲਿਸ ਪ੍ਰਸ਼ਾਸਨ ਨੂੰ ਕੋਈ ਬਿਆਨ ਦਿੱਤੀ ਤੁਸੀਂ ਕੋਈ ਦਰਖਾਸਤ ਅਸੀਂ ਗਏ ਸੀ ਕਿ ਬੈਣਗੇ ਬੈਣਗੇ ਜਾ ਕੇ ਉਹਨਾਂ ਨੂੰ ਦੱਸ ਕੇ ਆਏ ਆ ਰਿਪੋਰਟ ਲਿਖਾਈ ਆ ਫੇਰ ਕਿੱ데 ਦਿਖਾਈ ਪਹੁੰਚਿਆ ਹਾਂਜੀ ਪੁਲਿਸ ਵਾਲੇ ਆਏ ਆ ਉਹ ਕੈਮਰਿਆਂ ਦੇ ਵਿੱਚ ਦੇਖਣ ਗਏ ਆ ਕਿੰਨਾ ਕੁ ਤਕਰੀਬਨ ਨੁਕਸਾਨ ਹੋ ਗਿਆ ਤਕਰੀਬਨ ਘਟੋ ਘਾਟ 10 ਲੱਖ ਦਾ ਵੀ ਸੀਗਾ ਜਿਹੜੀ ਨਕਦੀ ਆ ਉਹ ਵੀ 6600 ਰੁਪਏ ਨਕਦ ਸੀਗਾ ਆ ਦੇਖੋ ਇਹਦੇ ਵਿੱਚ ਪੈਸੇ ਸੀਗੇ ਇਹਦੇ ਵਿੱਚ ਪੈਸੇ 20 ਰੁਪਏ ਛੱਡ ਕੇ ਗਏ ਆ ਉਹ ਵੀ ਲੈ ਗਏ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਅਸੀਂ ਇਹੀ ਮੰਗ ਕਰਦੇ ਆ ਵੀ ਸਾਡੀ ਸੇਫਟੀ ਕੀ ਸੇਫਟੀ ਕੀਤੀ ਜਾਵੇ ਸਾਡੀ ਰੱਖਿਆ ਲਈ ਇੱਥੇ ਕੋਈ ਪ੍ਰਸ਼ਾਸਨ ਕਰੇ ਸਾਡੇ ਲਈ ਇਹ ਆਹ ਜਿਹੜੇ ਲਫਾਫੇ ਚੁਗਦੇ ਉਹਨਾਂ ਨੂੰ ਬੰਦ ਕਰੇ ਰਾਤ ਨੂੰ ਪਹਿਰਾ ਲੱਗੇ ਪੜਸ ਦਾ ਕੋਈ ਤਾਂ ਸਾਡੀ ਸੇਫਟੀ ਹੋਵੇ ਕਿਹੜੀਆਂ ਕਿੜੀਆਂ ਚੀਜ਼ ਕਿੜੀਆਂ ਕਿੜੀਆਂ ਚੀਜ਼ਾਂ ਚੋਰੀ ਹੋਈਆਂ ਜੀ ਤੁਹਾਡੀ ਮੈਂ ਆਥਨ ਦਾਸ ਕੇ ਹਟੀਆਂ ਮੇਰੀਆਂ ਮੁੰਦੀਆਂ ਸੀਗੀਆਂ ਮੇਰੇ ਟੌਪਸਾਂ ਦੀਆਂ ਜੋੜੀਆਂ ਆ ਪਾਲੀਆਂ ਦੇ ਜੋੜੇ ਆ ਮੇਰੇ ਬੇਟੇ ਦਾ ਸੀਗਾ ਲੋਕਟਿਆ ਹਾਂਜੀ ਚੈਨੀਆਂ ਆ ਜਿਹੜੀਆਂ ਮੇਰੀਆਂ ਆ ਚੋਰੀ ਹੋਈਆਂ ਆ ਇੱਕ ਵੱਡੀ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਬਾਹਰਲੀ ਮੇਰੇ ਭਰਾ ਪਰਜਾਈ ਮੇਰੇ ਲਈ ਲੈ ਕੇ ਆਏ ਸੀ ਗਿਫਟ ਘੜੀਆਂ ਵੀ ਸੀਗੀਆਂ ਕੁਛ ਵੀ ਹੈ ਨਹੀਂ ਗਾ ਸਾਰਾ ਕੁਝ ਕੋਲਿਆ ਪਿਆ